ਮੈਂ Shahkot ਵਾਲੇ Sharandeep ਦੀ ਗੱਲ ਕਰ ਰਿਹਾ ਸੀਗਾ ਜੀ, ਜਿਹੜਾ ਬਾਰਡਰ ਲੰਘ ਗਿਆ ਸੀ।
ਉਹ ਤੇ ਸ਼ਰਨ ਹੀ ਲੈ ਗਿਆ ਨਾ ਹੁਣ, ਉੱਥੇ ਹੀ ਸ਼ਰਨ ਲੈ ਗਿਆ।
ਹਾਂ, ਸ਼ਰਨ ਲੈ ਗਿਆ, ਪਰ ਚਲੋ ਉੱਥੇ ਵਾਪਸ ਆਉਣ ਦੀਆਂ ਗੱਲਾਂ, ਉਹ ਢਿੱਲੋਂ ਸਾਹਿਬ ਫੇਰ ਵਿੱਚ ਆਏ ਗੱਲ ਦੇ, ਕਹਿੰਦੇ ਕਿ ਚਲੋ ਵਾਪਸ ਭੇਜ ਦਿੰਦੇ, ਤੇ ਉਹ ਕਹਿੰਦਾ ਕਿ ਹਮ ਨਹੀਂ ਜਾਏਂਗੇ ਜੀ, ਕਹਿੰਦਾ ਮੈਂ ਤਾਂ ਇੱਥੇ ਹੀ ਰਹਿਣਾ। ਤੇ ਇਹ ਗੱਲ ਉਸ ਤੋਂ ਵੀ ਜ਼ਿਆਦਾ ਵਿਚਿੱਤਰ ਹੈ ਵੀ ਲੰਘ ਪਹਿਲਾਂ ਗਿਆ, ਉਦੋਂ ਗੱਲਾਂ ਹੋਰ ਆਈਆਂ, ਉਹ ਫੇਰ ਮਸਾਂ ਸਾਫ਼ ਹੋਇਆ ਕਿ ਲੰਘ ਕਿਵੇਂ ਗਿਆ, ਹੁਣ ਉਹ ਵਾਪਸ ਨਹੀਂ ਆ ਰਹੇ, ਇਹ ਗੱਲ ਉਸ ਤੋਂ ਵੀ ਜ਼ਿਆਦਾ ਵਿਚਿੱਤਰ ਹੋ ਰਹੀ ਹੈ।
ਵਿਚਿੱਤਰ ਹੀ ਹੈ ਮਾਮਲੇ ਬਈ।
ਹੂੰ
ਉਹ ਤੇ ਜਾ ਕੇ ਕਹਿੰਦਾ ਕਹਿੰਦਾ ਮੇਰੀ ਤੇ ਉਧਰ ਲਾਗ ਡਾਟ ਆ, ਮੈਂ ਥੋੜੀ ਜਾਣਾ ਉੱਥੇ, ਮੇਰੇ ਤੇ ਤਾਂ ਪਰਚੇ ਆ।
ਹੂੰ ਜਿਹਦੀ ਲਾਗ ਡਾਟ ਹੋਵੇ ਬਾਰਡਰ ਟੱਪ ਜੇ ਮਤਲਬ।
ਆਹੋ, ਇਹ ਵੀ ਹੈ, ਬਾਰਡਰ ਟੱਪ ਜਾਓ ਔਖੇ ਸੌਖੇ ਹੋ ਕੇ, ਪਰ ਬਾਰਡਰ ਟੱਪਣ ਵਾਲੀ ਵੀ ਉਹ ਕਮਾਲ ਕਰ ਗਿਆ ਜੀ।
ਜੀ ਹਾਂ, ਬਿਲਕੁਲ।
ਕਮਾਲ ਦੀ ਗੱਲ ਹੈ ਕਿ ਬਈ ਇਹ ਕਹਿੰਦੇ ਕਿ ਜੀ ਇੰਨੀ ਸੁਰੱਖਿਆ ਨਾ ਇੱਧਰਲਿਆਂ ਦੇਖਿਆ ਨਾ ਉਹਨਾਂ ਨੇ, ਤੇ ਚਲ ਫੜ ਹੀ ਲਿਆ ਹੋਣਾ।
ਹੂੰ
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਗੱਲ ਨਾ ਕਾਫੀ ਹਾਈਲਾਈਟ ਹੋ ਗਈ, ਜਿਸ ਵੇਲੇ ਕਾਫੀ ਹਾਈਲਾਈਟ ਹੋ ਗਈ। ਅੱਜ ਕੱਲ ਕੀ ਆ ਕਿ ਜਿੱਦਾਂ ਅਮਰੀਕਾ 'ਚ ਆਪਣੇ ਬੰਦੇ ਬੈਠੇ ਆ, ਉਹਨਾਂ ਦੇ ਹੁਣ ਆਪਣੇ ਇਧਰੋਂ ਤਾਂ ਘਟ ਗਏ ਆ ਸੰਪਰਕ, ਜਿਹੜੇ ਬਾਹਰ ਬੈਠੇ ਆ ਜਿਵੇਂ ਨਾਸਰ ਢਿੱਲੋਂ ਵਰਗੇ ਆ, ਉਹਨਾਂ ਦੇ ਨਾਲ ਉਹਨਾਂ ਦੇ ਉਸੇ ਤਰ੍ਹਾਂ ਦੇ ਆ। ਆਪਰੇਸ਼ਨ ਸੰਦੂਰ ਤੋਂ ਬਾਅਦ ਆਪਣੇ ਇੱਥੇ ਬਦਲ ਗਏ ਹਾਲਾਤ, ਆਪਣੇ ਤੇ ਡਰਦਾ ਕੋਈ ਬਾਨਵੇਂ ਵਾਲਾ ਨੰਬਰ ਆ ਜਾਵੇ ਤੇ ਗੱਲ ਹੀ ਨਹੀਂ ਕਰਦਾ, ਰਿਪਲਾਈ ਨਹੀਂ ਕਰਦਾ।
ਹੂੰ ਜੀ ਜੀ। ਹੂੰ ਹੂੰ ਬਿਲਕੁਲ।
ਠੀਕ ਹੈ ਨਾ ਸਾਹਿਬ? ਕਿਉਂਕਿ ਬੰਦੇ ਚੱਕੇ ਬਹੁਤ ਸੀਗੇ।
ਹੂੰ
ਪਰ ਉਧਰ ਜਿਹੜੇ ਕੁਝ ਬੰਦੇ ਬਾਹਰ ਬੈਠੇ ਆ, ਉਹਨਾਂ ਦੀ ਦੋਸਤੀ ਮਿੱਤਰਤਾ ਉਧਰ ਹੈਗੀ ਆ ਬੰਦਿਆਂ ਨਾਲ।
ਹੂੰ
ਤਾਂ ਇਦਾਂ ਗੱਲ ਤੁਰਦੀ ਤੁਰਦੀ ਤੁਰੀ ਉੱਥੋਂ ਤੱਕ ਕਿ ਬਈ ਚੰਗਾ ਵਕੀਲ ਲੱਭ ਕੇ ਚੰਗੀ ਪੈਰਵਾਈ ਕਰਕੇ ਇਹ ਮੁੰਡਾ ਜਿਹੜਾ ਵਾਪਸ ਭਜਵਾ ਦਿੱਤਾ ਜਾਵੇ, ਕਿਉਂਕਿ ਟੱਬਰ ਤੇ ਪਿੱਛੇ ਰੋ ਰਿਹਾ।
ਹੂੰ ਜੀ।
ਹੁਣ ਉਹਨੂੰ ਜਦੋਂ ਮਤਲਬ ਕਿ ਉੱਥੇ ਕੇਸ ਉਹਦਾ ਲੱਗਣਾ ਸੀ, ਉਹ ਉਹਨੂੰ ਪੁੱਛਿਆ ਗਿਆ, ਉਹ ਕਹਿੰਦਾ ਮੈਂ ਜਾਣਾ ਹੀ ਨਹੀਂ, ਮੈਨੂੰ ਤੇ ਇੱਥੇ ਰੱਖ ਲਓ।
ਹੂੰ ਜੀ।
ਇਹ ਤਾਂ ਕਮਾਲ ਦੀ ਗੱਲ ਹੈ ਜੀ।
ਹੂੰ
ਅੱਗੇ ਇੱਕ ਬੀਬੀ ਗਈ ਆ, ਉਹ ਉੱਥੇ ਰਹਿ ਪਈ ਆ, ਉਹਨੇ ਪਤਾ ਨਹੀਂ ਮੁੜਨਾ ਕਿ ਨਹੀਂ ਮੁੜਨਾ।
ਹੂੰ ਹੂੰ ਆਹੋ, ਇਹ ਵੀ ਔਖਾ ਕੰਮ ਹੈ ਬਈ।
ਹੁਣ ਇਹ ਪਿੱਛੋਂ ਗਿਆ, ਇਹ ਕਹਿੰਦਾ ਮੈਂ ਨਹੀਂ ਮੁੜਨਾ। ਇਹਦਾ ਮਤਲਬ ਹੈ ਕਿ ਪਾਕਿਸਤਾਨ 'ਚ ਵੀ ਅਸਾਈਲਮ ਵਾਲੇ ਕੇਸ 'ਚ ਆਉਣ ਲੱਗ ਪਏ ਨੇ।
ਹੂੰ ਜੀ।
ਅੱਗੇ ਤੇ ਅਮਰੀਕਾ ਕੈਨੇਡਾ 'ਚ ਤੇ ਜਾ ਕੇ ਅਸਾਈਲਮ ਮੰਗਦੇ ਸਨ ਨਾ ਕਿ ਸਾਨੂੰ ਸਿਆਸੀ ਸ਼ਰਨ ਦੇ ਦਿਓ।
ਹੂੰ
ਉਹ ਕਹਿੰਦਾ ਕਿ ਮੇਰੀ ਲਾਗ ਡਾਟ ਇੱਕ ਵਾਰੀ ਮੇਰਾ ਉਹਨਾਂ ਨੇ ਗੁੱਟ ਵੀ ਤੋੜਤਾ ਸੀ ਦੂਜਿਆਂ ਨੇ, ਹੁਣ ਨਹੀਂ ਜੀ ਮੈਂ ਜਾਣਾ, ਮੇਰੇ ਤੇ ਕਈ ਮੁਕੱਦਮੇ ਵੀ ਹੈਗੇ ਆ।
ਹੂੰ ਹੂੰ
ਮਤਲਬ ਕਿ ਉਹਨੇ ਤੇ ਸਿੱਧੇ ਤੌਰ ਤੇ ਕਹਿ ਲਓ ਕਿ ਸਿਆਸੀ ਸ਼ਰਨ ਵਾਲਾ ਹੀ ਜਿਹੜਾ ਸ਼ਰਨ ਨੇ ਰਸਤਾ ਖੋਲ ਦਿੱਤਾ ਕਿ ਮੈਨੂੰ ਤਾਂ ਇੱਥੇ ਬਈ ਰੱਖ ਹੀ ਲਓ।
ਹੂੰ ਹੂੰ
ਹੁਣ ਇਧਰੋਂ ਕੁਝ ਲੋਕ ਕਹਿੰਦੇ ਸੀ, ਉਦੋਂ ਵੀ ਆਪਾਂ ਗੱਲਾਂ ਪਏ ਕਰਦੇ ਸਾਂ ਕਿ ਬਈ ਉਹ ਕੋਈ ਖਾਂਦਾ ਪੀਂਦਾ ਸੀ ਤੇ ਕਿਸੇ ਨੇ ਕਿਹਾ ਕਿ ਸਮਾਨ ਸਮੂਨ ਉਧਰ ਸਸਤਾ, ਤੇ ਉਹ ਉਸ ਚੱਕਰ 'ਚ ਪੈ ਗਿਆ। ਤਾਂ ਮਤਲਬ ਕਿ ਸਮਝ ਤੋਂ ਬਾਹਰ ਹੋਈ ਪਈ ਹੈ ਨਾ ਕਹਾਣੀ ਕਿ ਕਥਿਤ ਕਹਾਣੀ ਹੈ ਕੀ ਹੈ ਅਸਲ ਦੇ ਵਿੱਚ।
ਹੂੰ ਹੂੰ
ਤਾਂ ਖੈਰ ਇਹ ਤਾਂ ਹੁਣ ਦੇਖਣਾ ਹੋਏਗਾ ਕਿ ਜੱਜ ਸਾਹਿਬ ਜਿਹੜੇ ਆ ਉਹ ਮਨਾਉਂਦੇ ਆ ਕਿ ਨਹੀਂ, ਭਾਈ ਤੂੰ ਚਲਾ ਜਾ ਚਲਾ ਜਾ। ਉਹ ਇਹ ਤਾਂ ਬੱਚੇ ਵਾਲਾ ਕੰਮ ਹੋ ਗਿਆ, ਜਿਵੇਂ ਬੱਚਾ ਕਹਿੰਦਾ ਸਕੂਲੇ ਮੈਂ ਨਹੀਂ ਜਾਣਾ, ਵੇਰ ਗਿਆ ਜੀ, ਉਹ ਵੇਰ ਗਿਆ, ਸਹੀ ਗੱਲ ਆ।
ਹੂੰ ਵੇਰ ਵੇਰ ਜਾਂਦਾ ਵਾਕਈ, ਤੁਸੀਂ ਜਿਹੜਾ ਸ਼ਬਦ ਵਰਤਿਆ ਵਾਕਈ।
ਉਹ ਕਹਿੰਦਾ ਵੀ ਮੈਂ ਇੰਡੀਆ ਨਹੀਂ ਜਾਣਾ, ਮੈਂ ਨਹੀਂ ਸਹੁਰੇ ਜਾਣਾ ਬਾਪੂ, ਮੈਂ ਨਹੀਂ ਸਹੁਰੇ ਜਾਣਾ।
ਲਓ ਜੀ, ਮੁਕੱਦਰ ਸਿੰਘ ਜੀ ਕਹਿ ਰਹੇ, ਕਹਿੰਦੇ ਕੱਲ ਨੂੰ ਕਿਤੇ ਇਹਦੇ ਵਿਆਹ ਦੀ ਵੀਡੀਓ ਨਾ ਕਹਿੰਦੇ ਪਾਕਿਸਤਾਨ ਚੋਂ ਆ ਜਾਵੇ। ਖੈਰ ਭਾਈ।
ਆਹੋ, ਇਹ ਵੀ ਤਾਂ ਹੈ ਕਿਤੇ ਕਵੇ ਕਿ ਬਈ ਅਸਾਈਲਮ ਲੈਣੀ ਆ ਹੁਣ ਤੇ ਘਰ ਪਰਿਵਾਰ ਵਾਲੇ ਬਣ ਜੀਏ।
ਹੂੰ
ਪਰ ਕਮਾਲ ਹੈ ਯਾਰ, ਕਮਾਲ ਹੈ।
ਹੂੰ ਜੀ ਜੀ, ਮਿਹਰਬਾਨੀ ਦੋਸਤੋ, ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚਲੋ ਥੋੜ੍ਹਾ ਜਿਹਾ, ਦੋਸਤਾਂ ਮਿੱਤਰਾਂ ਦੇ ਨਾਲ ਕਰਦੇ ਹੋ ਸ਼ੇਅਰ। ਲਵ ਬਰਾੜ ਜੀ ਕਹਿੰਦੇ ਕਿ ਹੁਣ ਨਹੀਂ ਮੁੜਦੇ ਯਾਰ, ਪਰ ਭਾਈ ਮੁੜਨਾ ਤੇ ਪੈਣਾ, ਇੱਦਾਂ ਨਹੀਂ, ਇੰਨਾ ਸੌਖਾ ਵੀ ਨਹੀਂ ਹੈ।
ਹਾਂ, ਹੁਣ ਨਹੀਂ ਮੁੜਦੇ ਯਾਰ। ਨਹੀਂ, ਜੇ ਉਹਨਾਂ ਨੇ ਵੇਖੋ ਗੱਲ ਇਹ ਹੈ ਨਾ ਕਿ ਮਨਜ਼ੂਰ ਤੇ ਅਕਸਰ ਉੱਥੋਂ ਦੀ ਅਦਾਲਤ ਜਾਂ ਸਰਕਾਰ ਉਹਨਾਂ ਨੇ ਕਰਨਾ ਹੈ ਨਾ ਸਾਰਾ ਕੁਝ, ਪਰ ਮੇਰੇ ਖਿਆਲ ਦੇ ਨਾਲ ਜੇ ਉਹਦੀ ਉਧਰੋਂ ਡਿਪੋਰਟੇਸ਼ਨ ਹੋ ਗਈ, ਇੱਥੋਂ ਵਾਲੀਆਂ ਏਜੰਸੀਆਂ ਨੇ ਇਹਨੂੰ ਚੰਗਾ ਰਿੜਕਣਾ ਕਿ ਵੀ ਤੈਨੂੰ ਕੀ ਉਧਰ ਦਿਖਿਆ ਹੈ, ਤੂੰ ਉੱਥੇ ਵੇਰ ਗਿਆ ਜਾ ਕੇ, ਵੀ ਚਲੋ ਠੀਕ ਹੈ ਆਪਾਂ ਕਹਿ ਦਿੰਦੇ ਯਾਰ ਭੁਲੇਖੇ ਭਲੂਖੇ ਨਾਲ ਬਾਰਡਰ ਟੱਪ ਗਿਆ, ਵਾਪਸ ਆ ਜਾਵੇ, ਵੀ ਤੇ ਤੂੰ ਤਾਂ ਉੱਥੇ ਜੀ ਲਾ ਲਿਆ, ਐਸਾ ਕੀ ਸੀ ਉੱਥੇ?
ਹੂੰ ਜੀ। ਹੂੰ <laughs> ਜੀ, ਸਹੀ ਗੱਲ ਹੈ। ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਜ਼ਰੂਰ ਪੁੱਛਣਗੇ ਟਿਕਾ ਕੇ।
ਖੈਰ ਜੀ।